ਪਾਸਪੋਰਟ ਬਣਾਉਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਆ। ਜਿਹੜੇ ਨਵੇਂ-ਨਵੇਂ ਤਾਜ਼ਾ ਪਾਸਪੋਰਟ ਬਣਾ ਰਹੇ ਨੇ ਤਾਂ ਉਹਨਾਂ ਲਈ ਇੱਕ ਵੱਡੀ ਅਪਡੇਟ ਆ, ਧਿਆਨ ਨਾਲ ਸੁਣ ਲਵੋ, ਕਿਤੇ ਬਾਅਦ ਵਿੱਚ ਤੁਹਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਤਾਂ ਦੱਸ ਦਿੰਦੇ ਹਾਂ ਕਿ ਸਰਕਾਰ ਵੱਲੋਂ ਵੱਡਾ ਇਹ ਜਿਹੜੇ ਨਿਯਮਾਂ ਵਿੱਚ ਬਦਲਾਅ ਕੀਤਾ ਗਿਆ, ਕਿਹੜੇ ਨਿਯਮਾਂ ਵਿੱਚ ਬਦਲਾਅ ਕੀਤਾ, ਆਓ ਤੁਹਾਨੂੰ ਪੂਰੀ ਰਿਪੋਰਟ ਵਿੱਚ ਦੱਸ ਦਿੰਦੇ ਹਾਂ।
ਪਾਸਪੋਰਟ ਬਣਾਉਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਹਾਂਜੀ, ਜਿਨ੍ਹਾਂ ਨੇ ਹੁਣ ਤਾਜ਼ੇ ਨਵੇਂ ਪਾਸਪੋਰਟ ਬਣਾਉਣੇ ਨੇ ਤਾਂ ਉਹਨਾਂ ਲਈ ਇਹ ਖਬਰ ਜਿਹੜੀ ਬਹੁਤ ਜ਼ਿਆਦਾ ਫਾਇਦੇਮੰਦ ਆ। ਧਿਆਨ ਨਾਲ ਸੁਣ ਲਵੋ, ਕਿਤੇ ਬਾਅਦ ਵਿੱਚ ਤੁਹਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਤਾਂ ਦੱਸ ਦਿੰਦੇ ਹਾਂ ਕਿ ਹੁਣ ਲੋਕਾਂ ਨੂੰ ਜਿਹੜਾ ਖੇਤਰੀ ਪਾਸਪੋਰਟ ਦਫ਼ਤਰ ਵਿੱਚ ਪਾਸਪੋਰਟ ਪ੍ਰਾਪਤ ਕਰਨ ਲਈ ਇੰਤਜ਼ਾਰ ਜਿਹੜਾ ਨਹੀਂ ਕਰਨਾ ਪਵੇਗਾ। ਪਾਸਪੋਰਟ ਨੂੰ ਲੈ ਕੇ ਜਿਹੜੀ ਹੁਣ ਉਡੀਕ ਉਹ ਖਤਮ ਹੋ ਗਈ ਆ। ਕੁਝ ਮਹੀਨੇ ਪਹਿਲਾਂ ਜਿਹੜੀ ਸਥਿਤੀ ਸੀ ਕਿ ਪਾਸਪੋਰਟ ਲਈ ਅਰਜ਼ੀ ਦੇਣ ਵਾਸਤੇ ਅਪਾਇੰਟਮੈਂਟ ਲੈਣ ਲਈ ਜਿਹੜਾ 2 ਤੋਂ 3 ਮਹੀਨਿਆਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ। ਖੇਤਰੀ ਪਾਸਪੋਰਟ ਅਧਿਕਾਰੀ ਨੇ ਕਿਹਾ ਕਿ ਹੁਣ ਜੇਕਰ ਕੋਈ ਬਿਨੈਕਾਰ ਅੱਜ ਪਾਸਪੋਰਟ ਲਈ ਜਿਹੜਾ ਆਨਲਾਈਨ ਅਪਲਾਈ ਕਰਦਾ ਤਾਂ ਉਸ ਨੂੰ ਅਗਲੇ ਦਿਨ ਲਈ ਅਪਾਇੰਟਮੈਂਟ ਤੋਂ ਮਿਲਦੀ ਆ। ਇਸ ਵੇਲੇ ਹਰ ਰੋਜ਼ ਲਗਭਗ 1800 ਨਵੇਂ ਪਾਸਪੋਰਟ ਜਾਰੀ ਕੀਤੇ ਜਾ ਰਹੇ ਨੇ। ਤਾਂ ਸਾਰੇ ਪਾਸਪੋਰਟ ਜਿਹੜੇ ਸੇਵਾ ਕੇਂਦਰਾਂ ਵਿੱਚ ਰੋਜ਼ਾਨਾ 2000 ਤੋਂ ਜਿਹੜੇ 2500 ਨਵੀਆਂ ਅਰਜ਼ੀਆਂ ਜਮ੍ਹਾਂ ਹੋ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਸਭ ਤੋਂ ਵਧੀਆ ਗੱਲ ਇਹ ਹੈ ਕਿ ਹੁਣ ਜੇਕਰ ਕਿਸੇ ਸਰਟੀਫਿਕੇਟ ਕਾਰਨ ਕਿਸੇ ਅਰਜ਼ੀ ਵਿੱਚ ਕੋਈ ਇਤਰਾਜ਼ ਲੱਗਦਾ ਤਾਂ ਬਿਨੈਕਾਰ ਦੀ ਫਾਈਲ ਬੰਦ ਨਹੀਂ ਹੁੰਦੀ। ਲੋਕ ਵਾਕ ਇਨ ਸਿਸਟਮ ਰਾਹੀਂ ਆਪਣੇ ਸਰਟੀਫਿਕੇਟ ਲੈ ਕੇ ਜਿਹੜੇ ਦਫ਼ਤਰ ਆ ਸਕਦੇ ਨੇ ਅਤੇ ਉਹ ਸਰਟੀਫਿਕੇਟ ਬਿਨਾਂ ਕਿਸੇ ਅਪਾਇੰਟਮੈਂਟ ਦੇ ਜਮ੍ਹਾਂ ਕਰਵਾ ਸਕਦੇ ਨੇ। ਉਹਨਾਂ ਨੇ ਕਿਹਾ ਕਿ ਪਾਸਪੋਰਟ ਸੇਵਾ ਕੇਂਦਰ ਜਿਹੜਾ ਨਕੋਦਰ ਨੂੰ ਜਿਹੜਾ ਸੈਫਰਨ ਮਾਲ ਵਿੱਚ ਤਬਦੀਲ ਕਰਨ ਨਾਲ ਹੁਣ ਉੱਥੇ ਲੋਡ ਜਿਹੜਾ ਘੱਟ ਕਰਨ ਵਿੱਚ ਮਦਦ ਮਿਲੇਗੀ। ਜੇਕਰ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਪਾਸਪੋਰਟ ਸੇਵਾ ਕੇਂਦਰ ਵਿੱਚ ਪ੍ਰਤੀ ਦਿਨ 400 ਅਪਾਇੰਟਮੈਂਟਸ ਦੀ ਸਮਰੱਥਾ ਜਿਹੜੀ, ਤਾਂ ਨਵੇਂ ਬਣੇ ਸੈਫਰਨ ਮਾਲ ਪਾਸਪੋਰਟ ਸੇਵਾ ਕੇਂਦਰ ਵਿੱਚ ਜਿਹੜੇ 2000 ਅਪਾਇੰਟਮੈਂਟਸ ਦੀ ਸਮਰੱਥਾ। ਤਾਂ ਉਹਨਾਂ ਨੇ ਕਿਹਾ ਕਿ ਬੀਤੇ ਸਾਲ ਜਿਹੜਾ ਕੁਝ ਸਮੇਂ ਤੋਂ ਜਿਹੜਾ ਦੇਸ਼ ਵਿੱਚ ਲੋਕਾਂ ਅੰਦਰ ਵਿਦੇਸ਼ ਜਾਣ ਦਾ ਜਿਹੜਾ ਝੁਕਾਅ ਉਹ ਘਟ ਗਿਆ। ਉਹਨਾਂ ਨੇ ਕਿਹਾ ਕਿ ਬੀਤੇ ਸਾਲ ਖੇਤਰੀ ਪਾਸਪੋਰਟ ਦਫ਼ਤਰ ਵੱਲੋਂ 4 ਲੱਖ ਤੋਂ ਵੱਧ ਨਵੇਂ ਪਾਸਪੋਰਟ ਜਾਰੀ ਕੀਤੇ ਗਏ ਸੀ। ਨਵੇਂ ਪਾਸਪੋਰਟ ਜਾਰੀ ਕਰਨ ਨਾਲ ਪਾਸਪੋਰਟ ਦਫ਼ਤਰ ਦੇ ਮਾਲੀਏ ਵਿੱਚ ਜਿਹੜਾ ਕਾਫੀ ਵਾਧਾ ਹੋਇਆ। ਮੌਜੂਦਾ ਸਾਲ ਦੌਰਾਨ ਵੀ ਪਾਸਪੋਰਟ ਦਫ਼ਤਰ ਵੱਲੋਂ ਵੱਧ ਤੋਂ ਵੱਧ ਜਿਹੜੇ ਨਵੇਂ ਪਾਸਪੋਰਟ ਜਾਰੀ ਕੀਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਪਾਸਪੋਰਟ ਦਫ਼ਤਰ ਵਿੱਚ ਏਜੰਟਾਂ ਤੇ ਰੋਕ ਲਗਾ ਦਿੱਤੀ ਗਈ ਆ। ਪਾਸਪੋਰਟ ਦਫ਼ਤਰ ਬਿਨੈਕਾਰਾਂ ਦੇ ਜਿਹੜਾ ਜ਼ਿਆਦਾਤਰ ਕੰਮ ਆਪਣੇ ਆਪ ਸੰਭਾਲ ਰਿਹਾ ਤਾਂ ਜੋ ਲੋਕਾਂ ਨੂੰ ਏਜੰਟਾਂ ਦੇ ਪਿੱਛੇ ਭੱਜਣਾ ਨਾ ਪਵੇ। ਹਾਂਜੀ, ਦੱਸ ਦਈਏ ਕਿ ਹੁਣ ਜਿਹੜਾ ਲੋਕਾਂ ਨੂੰ ਜ਼ਿਆਦਾਤਰ ਪਾਸਪੋਰਟ ਬਣਾਉਣ ਲਈ ਜਿਹੜਾ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਲੋਕਾਂ ਨੂੰ ਜਿਹੜਾ ਖੇਤਰੀ ਪਾਸਪੋਰਟ ਦਫ਼ਤਰ ਵਿੱਚ ਪਾਸਪੋਰਟ ਪ੍ਰਾਪਤ ਕਰਨ ਲਈ ਇੰਤਜ਼ਾਰ ਜਿਹੜਾ ਨਹੀਂ ਕਰਨਾ ਪਵੇਗਾ। ਪਾਸਪੋਰਟ ਨੂੰ ਲੈ ਕੇ ਜਿਹੜੀ ਉਡੀਕ ਹੁਣ ਖਤਮ ਹੋ ਗਈ ਆ। ਤਾਂ ਕੁਝ ਮਹੀਨੇ ਪਹਿਲਾਂ ਸਥਿਤੀ ਜਿਹੜੀ ਸੀ ਕਿ ਪਾਸਪੋਰਟ ਲਈ ਅਰਜ਼ੀ ਦੇਣ ਵਾਸਤੇ ਅਪਾਇੰਟਮੈਂਟ ਲੈਣੀ ਪੈਂਦੀ ਸੀ, 2-3 ਮਹੀਨਿਆਂ ਦਾ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਸੀ। ਖੇਤਰੀ ਪਾਸਪੋਰਟ ਅਧਿਕਾਰੀ ਨੇ ਕਿਹਾ ਕਿ ਹੁਣ ਜੇਕਰ ਕੋਈ ਬਿਨੈਕਾਰ ਅੱਜ ਪਾਸਪੋਰਟ ਲਈ ਆਨਲਾਈਨ ਅਪਲਾਈ ਕਰਦਾ ਤਾਂ ਉਸ ਨੂੰ ਅਗਲੇ ਦਿਨ ਲਈ ਅਪਾਇੰਟਮੈਂਟ ਮਿਲਦੀ ਆ। ਇਸ ਵੇਲੇ ਹਰ ਰੋਜ਼ ਜਿਹੜੀ ਲਗਭਗ 1800 ਨਵੇਂ ਪਾਸਪੋਰਟ ਜਿਹੜੇ ਜਾਰੀ ਕੀਤੇ ਜਾ ਰਹੇ ਨੇ। ਸਾਰੇ ਪਾਸਪੋਰਟ ਸੇਵਾ ਕੇਂਦਰਾਂ ਵਿੱਚ ਰੋਜ਼ਾਨਾ ਜਿਹੜੇ 2000 ਤੋਂ 2500 ਨਵੀਂ ਅਰਜ਼ੀਆਂ ਜਮ੍ਹਾਂ ਹੋ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਸਭ ਤੋਂ ਵਧੀਆ ਗੱਲ ਇਹ ਹੈ ਕਿ ਹੁਣ ਜੇਕਰ ਕਿਸੇ ਸਰਟੀਫਿਕੇਟ ਕਾਰਨ ਕਿਸੇ ਅਰਜ਼ੀ ਵਿੱਚ ਕੋਈ ਇਤਰਾਜ਼ ਲੱਗਦਾ ਤਾਂ ਬਿਨੈਕਾਰ ਦੀ ਫਾਈਲ ਆ ਜਿਹੜੀ ਉਹ ਬੰਦ ਨਹੀਂ ਕੀਤੀ ਜਾਵੇਗੀ।